ਓਕੇ ਅੰਕਲ ਜੀ। ਹਾਂਜੀ, ਜ਼ਰੂਰ ਜ਼ਰੂਰ ਜੀ।
खाना वाना खा लेना, चाइनीज भी मिलता है वहाँ, सारे कुछ, ऑल आइटम।
ਠੀਕ ਹੈ ਜੀ, ਓਕੇ।
ओके बेटा, all the best, have a nice journey.
Okay, thank you uncle ਜੀ। ਆਪਾਂ ਇੱਥੋਂ ਜਾਣਾ ਤਕਰੀਬਨ ਸਤਾਈ ਤੋਂ ਅਠਾਈ ਕਿਲੋਮੀਟਰ ਦੂਰ Tungnath, ਕਿਉਂਕਿ ਅਸੀਂ ਹੁਣੇ ਘਰ ਫੋਨ ਕਰਕੇ ਹਟੇ ਸੀ, ਉਹ ਕਹਿੰਦੇ ਵੀ ਕੋਈ ਇੱਧਰ ਅਸੀਂ ਨਹੀਂ ਹੈਗਾ। ਤਾਂ ਹਾਂ, ਖਤਰਾ ਤਾਂ ਹੈ, ਮਾਹੌਲ ਖਰਾਬ ਆ। ਹਾਂ, ਕਹਿੰਦੇ ਵੀ ਤੁਸੀਂ ਹੁਣ ਨੇੜੇ ਆਏ ਤਾਂ ਦਰਸ਼ਨ ਕਰਕੇ ਹੀ ਆਓ। ਤੇ ਹੁਣ ਅਸੀਂ ਸੱਚ ਪੁੱਛੋ ਤਾਂ ਮਨ ਨਹੀਂ ਸੀ, ਕਾਹਲੀ ਕਾਹਲੀ ਹੁਣ ਫੇਰ ਇਹਨੇ ਵੀ ਪਲਾਨ ਕੀਤਾ, ਕਹਿੰਦਾ ਚੱਲ ਯਾਰ ਆਏ ਆ ਨੇੜੇ। ਪਿਛਲੀ ਵਾਰ ਵੀ ਜਦੋਂ ਅਸੀਂ ਆਏ ਸੀ ਮੁੜ ਗਏ ਸੀ, ਕਿਉਂ ਤੋਂ ਕਪਾਟ ਬੰਦ ਹੋ ਗਏ ਸੀ। ਤੇ ਹੁਣ ਅੰਕਲ ਕਹਿੰਦੇ ਆ ਵੀ ਬਾਰਾਂ ਵਜੇ ਬੰਦ ਕਰ ਦਿੰਦੇ, ਫਿਰ ਦੋ ਵਜੇ ਦੁਬਾਰਾ ਖੋਲ੍ਹਦੇ ਆ, ਕਿਉਂਕਿ ਭੋਗ ਲਗਾਉਂਦੇ ਵਿਚਲੇ ਟਾਈਮ 'ਚ, ਤੇ ਸਾਨੂੰ ਉਹਦੇ ਵਿੱਚ ਟਰੈਕ ਪੂਰਾ ਹੋ ਜਾਊਗਾ ਤੇ ਆਪਾਂ ਤਕਰੀਬਨ ਦੋ ਵਜੇ ਦਰਸ਼ਨ ਕਰਕੇ ਡਰੋਨ ਸ਼ਾਟ ਵਗੈਰਾ ਲੈ ਕੇ ਫਿਰ ਥੱਲੇ ਆ ਜਾਂਗੇ। ਅੱਜ ਮੌਸਮ ਸੋਹਣਾ, ਉਹਦਾ ਬੱਦਲ ਹੈਗਾ ਆ, ਰੇਨਕੋਟ ਵਗੈਰਾ ਅਸੀਂ ਘਰੋਂ ਹੀ ਚੱਕ ਲਿਆ ਅੱਜ। ਤੇ ਹੁਣ ਆਪਾਂ ਨਿਕਲੀਏ ਜਲਦੀ ਜਲਦੀ, ਟਾਈਮ ਹੋ ਗਿਆ ਆ, ਨੌ ਵੱਜ ਗਏ ਪੂਰੇ। ਜੇ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖੀਆਂ ਹੋਣੀਆਂ ਤਾਂ ਤੁਸੀਂ ਸਮਝ ਗਏ ਹੋਵੋਗੇ ਹੁਣ ਆਪਾਂ ਕਿੱਥੇ ਆ। ਆਪਾਂ ਬਸ Tungnath ਪਹੁੰਚਣ ਵਾਲੇ ਆ। ਮੰਡਲ ਦੇ ਜੰਗਲ ਆਉਂਦੇ ਆ, ਇਹ ਸ਼ੁਰੂਆਤ ਉਹਨਾਂ ਦੀ। ਇੱਥੇ ਸਾਰੇ ਜਾਨਵਰ ਆ। ਪਿਛਲੇ ਵਾਰੀ ਆਪਾਂ ਨੂੰ ਚੀਤੇ ਇੱਧਰ ਹੀ ਮਿਲੇ ਸੀਗੇ। ਹੁਣ ਤਾਂ ਚੱਲ ਦਿਆਣਾ, ਉਦੋਂ ਤਾਂ ਰਾਤ ਸੀਗੀ, ਰਾਤ ਦੇ ਕੰਮ ਖਰਾਬ ਹੋ ਜਾਂਦਾ। ਆਹ ਦੇਖੋ ਸੰਘਣੇ ਜੰਗਲ ਆ, ਸੰਘਣੇ। ਆਹ ਦੇਖੋ ਇੱਧਰ ਦੇਖੋ, ਇੱਧਰ ਵੀ ਦੇਖੋ, ਸੰਘਣੇ ਜੰਗਲ ਆ, ਵਿੱਚ ਐਨ ਸਾਫ਼ ਰੋਡ। ਬਾਈਕ ਚਲਾਉਣ ਦਾ ਬਹੁਤ ਮਜ਼ਾ ਆਉਂਦਾ ਇਹਦੇ ਵਿੱਚ ਦੀ।
ਇੱਥੋਂ ਟਰੈਕ ਆਪਣਾ ਸ਼ੁਰੂ ਹੋਣਾ ਤੇ ਆਪਾਂ ਹੁਣ ਬਾਈਕ ਕਿਤੇ ਲਗਾਈਏ। ਦੇਖਣ ਦੋ। ਲਓ ਜੀ, ਬਾਈਕ ਆਪਣੀ ਇੱਥੇ ਲਾ ਦੇਣੀ ਆ, ਸਾਹਮਣੇ ਟਰੈਕ ਆ। ਤੇ ਹਾਂਜੀ, ਅੱਛਾ ਸਟੈਂਡ ਪੇ, ਹਾਂ ਫਿਰ ਠੀਕ ਆ। ਚਲੋ ਆਪਾਂ ਇੱਥੋਂ ਉਤਰ ਕੇ ਆਪਣੀ ਕਮਰ ਕੱਸੀਏ। ਦਸ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ ਤੇ ਆਪਾਂ ਜਿੱਥੋਂ ਯਾਤਰਾ ਸ਼ੁਰੂ ਹੋਣੀ, ਮਤਲਬ Tungnath ਦੇ ਜਿੱਥੋਂ ਟਰੈਕ ਸ਼ੁਰੂ ਹੋਣਾ, ਉਹਦੇ ਸਾਹਮਣੇ ਢਾਬੇ 'ਤੇ ਬੈਠੇ ਆ। ਵੀ ਇੱਕ ਇੱਕ ਪੋਹਾ ਆਰਡਰ ਕੀਤਾ ਵੀ ਥੋੜ੍ਹੀ ਜਿਹੀ ਐਨਰਜੀ ਚਾਹੀਦੀ ਆ। ਉਸ ਤੋਂ ਬਾਅਦ ਆਪਾਂ ਟਰੈਕ ਸ਼ੁਰੂ ਕਰਾਂਗੇ। ਤੇ ਸਾਹਿਲ ਗੇਮ ਖੇਡਣ 'ਚ ਬਿਜ਼ੀ ਆ। ਆਹ ਦੇਖੋ, ਆਹ ਦੇਖੋ। ਚਲੋ ਹੁਣ ਪੋਹਾ ਲਾਂਦੋ। ਪੋਹਾ ਆ ਗਿਆ ਆਪਣਾ ਤੇ ਨਾਲ ਨਾਲ ਖਾ ਰਹੇ ਆ। ਇਹ ਸੋਚਦੇ ਆ ਵੀ ਹੁਣ ਟਰੈਕ ਕਰੀਏ ਤੇ ਪਹੁੰਚੀਏ, ਕਿਉਂ ਬਾਰਾਂ ਵਜੇ Tungnath ਬੰਦ ਹੋ ਜਾਂਦਾ, ਫਿਰ ਦੋ ਵਜੇ ਖੁੱਲਦਾ। ਆਹ ਦੇਖੋ ਪੋਹਾ ਵਧੀਆ ਬਣਾਇਆ, ਵਧੀਆ ਸਾਹਿਲ। ਓਕੇ ਆ, ਉਹ ਵੀ ਫੋਨ ਤੇ ਬਿਜ਼ੀ ਆ, ਸ਼ਾਇਦ ਉੱਤੇ ਕੋਈ ਨੈਟਵਰਕ ਹੈ ਨਹੀਂ ਗਾ। ਹੁਣੇ ਘਰਦਿਆਂ ਨੂੰ ਕਾਲ ਕਰਕੇ ਆਪਾਂ ਦੱਸ ਦੇਣਾ ਆ ਤੇ ਕੋਈ ਟੈਨਸ਼ਨ ਨਾ ਲੈਣ, ਹਨਾ। ਚਲੋ ਹੁਣ ਖਾ ਲਈਏ, ਫਿਰ ਟਰੈਕ ਤੇ ਮਿਲਦੇ ਆ। ਦੇਖਿਓ ਦੇਖਿਓ ਬਈ ਦੇਖਿਓ, ਸ਼ਰਧਾਲੂ ਬਹੁਤ ਪਹੁੰਚੇ ਹੋਏ ਆ ਇੱਥੇ।
ਇੱਥੋਂ ਸਟਾਰਟ ਆ। ਹਰ ਹਰ ਮਹਾਦੇਵ।
ਉਹ ਫੋਟੋ ਤਾਂ ਖਿੱਚਦੇ, ਫੋਟੋ ਫੋਟੋ ਤਾਂ ਖਿੱਚਦੇ।
ਹੈਂ, ਫੋਟੋ ਆਣ ਕੇ ਖਿੱਚ ਲਾਂਗੇ ਇਕੱਠੀਆਂ ਸਟਾਰਟਿੰਗ 'ਚ।
ਉਹ ਤੱਕ ਬੈਟਰੀ ਉੱਡ ਜਾਣੀ ਫੋਨ ਦੀ।
ਨਹੀਂ, ਬੈਟਰੀ ਆਪਣਾ ਪਾਵਰ ਬੈਂਕ ਹੈਗੀ ਆ, ਟੈਨਸ਼ਨ ਨਹੀਂ ਕੋਈ ਵੀ। ਚੜ੍ਹਦਿਆਂ ਨੂੰ ਤਾਂ ਕਰਨਾ ਤੇ ਵੀਡੀਓਗ੍ਰਾਫੀ ਆਪਾਂ ਘੱਟ ਹੀ ਕਰਾਂਗੇ। ਸਟ੍ਰੇਟ ਚੜ੍ਹਾਈ ਆ ਸਿੱਧੀ। ਉਹ ਦੇਖੋ, ਹੁਣ ਪੋਹੇ ਫੁੱਲਣੇ ਤੇ ਸਾਡੀ ਕਾਫੀ ਫੁੱਲਣੀ। ਇੱਥੇ ਪਹਿਲਾਂ ਤਾਰਾਂ ਨਹੀਂ ਲੱਗੀਆਂ ਹੋਈਆਂ ਸੀ, ਆਹ ਦੇਖੋ, ਇਹ ਹੁਣੇ ਲੱਗੀਆਂ। ਤੂੰ ਖੰਗੀ ਚੱਲ। ਆਹ ਦੇਖੋ, ਪਹਿਲਾਂ ਇੱਥੇ ਲੋਕ ਕੈਂਪ ਵਗੈਰਾ ਲਗਾ ਲੈਂਦੇ ਸੀ ਜਾਂ ਇੱਥੇ ਬੈਠ ਜਾਂਦੇ ਸੀ। ਹੁਣ ਇਹਨਾਂ ਨੇ ਤਾਰਾਂ ਲਾਤੀਆਂ ਪੱਕੀਆਂ, ਇੱਧਰ ਜਾ ਨਹੀਂ ਸਕਦਾ ਕੋਈ ਵੀ। ਤੇ ਮੌਸਮ ਥੋੜਾ ਖਰਾਬ ਆ, ਪਰ ਵਿਊ ਬਹੁਤ ਸੋਹਣਾ ਆ। ਸ਼ਾਨਦਾਰ ਵਿਊ, ਪਿੱਛੇ ਪੂਰੀਆਂ ਪਹਾੜੀਆਂ ਦਿਸਦੀਆਂ ਪਈਆਂ, ਦੇਖੋ। ਆਹ ਦੇਖੋ, ਪੂਰਾ ਨਜ਼ਾਰਾ ਆ। ਸਾਹਿਲ, ਕਿੱਦਾਂ? ਓਕੇ, ਜੰਨਤ ਆ ਨਾ। ਹੁਣ ਬਸ ਇੱਧਰ ਜਾ ਰਹੇ ਸੀ ਤੇ ਟਰੈਕ ਕਰਨਾ। ਬਸ ਇੱਦਾਂ ਹੌਲੀ ਹੌਲੀ ਚੜੀ ਜਾਣਾ। ਤਕਰੀਬਨ ਹੁਣ ਦੋ ਕਿਲੋਮੀਟਰ ਹੋਰ ਰਹਿ ਗਿਆ ਉੱਤੇ। ਬੈਟਰੀਆਂ ਦੇ ਕੇ ਹਟਿਆ ਸੀ, ਡਰੋਨ ਦੀਆਂ ਚਾਰਜ ਲਾਈਆਂ ਸੀ ਪਾਵਰ ਬੈਂਕ ਨਾਲ, ਕਿਉਂ ਰਾਤੀ ਲਾਈਟ ਨਹੀਂ ਆਈ ਤੇ ਲਾਈਆਂ ਨਹੀਂ ਆਪਾਂ, ਤੇ ਮੈਂ ਪਾਵਰ ਬੈਂਕ ਤੇ ਲਾਤੀਆਂ ਸੀ। ਦੋ ਚਾਰਜ ਹੋ ਗਈਆਂ, ਬਸ ਇੱਕ ਰਹਿ ਗਈ ਆ। ਮੈਂ ਕਿਹਾ ਮੈਂ ਬੈਟਰੀ ਯੂਜ਼ ਹੁੰਦੀ ਰਵੇ। ਇਹ ਰੇਨ ਕਵਰ ਵਗੈਰਾ ਪਾਤਾ ਉੱਤੇ, ਵਿੱਚ ਵਿੱਚ ਛਿੱਟਾਂ ਜਿਹੀਆਂ ਪੈ ਜਾਂਦੀਆਂ, ਵਿੱਚ ਵਿੱਚ ਧੁੱਪ ਆ ਜਾਂਦੀ ਆ। ਚਲੋ ਵਧੀਆ, ਅੱਗੇ ਵੱਲ ਹੁਣ।
ਅੱਗੇ ਚਲਾ ਗਿਆ ਤੇ ਮੈਂ ਡਰੋਨ ਸ਼ਾਟ ਲੈ ਰਿਹਾ ਸੀ। ਤੁਹਾਨੂੰ ਕਿੱਦਾਂ ਲੱਗੇ, ਕਮੈਂਟ ਜ਼ਰੂਰ ਦੱਸਿਓ। ਮੌਸਮ ਖਰਾਬ ਹੁੰਦਾ ਹੋਇਆ ਤੇ ਰੇਨਕੋਟ ਵੀ ਸਾਹਿਲ ਕੋਲ ਹੀ ਆ।
ਬਹੁਤ ਗੋਲ ਯਾਰ।
ਚੱਲਾ ਸੀ ਹੁਣੀ ਥੱਲੇ, ਇਸ ਲਈ ਘੋੜੇ ਨਾ ਕਰੋ, ਟਰੈਕ ਕਰੋ। ਬਚਾ ਹੋ ਗਿਆ, ਲੇਟ ਵੀਡੀਓ ਮੈਂ ਸ਼ੂਟ ਕੀਤੀ। ਸ਼ਰਧਾਲੂ ਕੁਛ ਕੁ ਮੱਥਾ ਟੇਕਿਆ ਆ, ਇਹਨਾਂ ਨੂੰ ਪੁੱਛਦੇ ਕਿੰਨਾ ਕੁ ਅੱਛਾ ਤੇ ਦਰਸ਼ਨ ਕਿੱਦਾਂ ਹੋਏ?
एकदम बढ़िया हो गया भाई।
ਵਧੀਆ।
हाँ जी।
आ, अभी कितना किलोमीटर है यहाँ से?
यहाँ से भी डेढ़ किलोमीटर, एक डेढ़ किलोमीटर होगा।
दर्शन कैसे हुए?
एकदम मस्त।
मौसम कैसा है?
मौसम मस्त है।
मस्त है, एक नंबर।
हाँ, बस चंद्रशिला नहीं जा पाए क्योंकि वहाँ का खतरनाक है।
खतरनाक ट्रैक है।
हाँ।
वहाँ से ढाई किलोमीटर है कम से कम।
हाँ।
होगा।
डेढ़ किलोमीटर है वहाँ से भी।
डेढ़ किलोमीटर।
हाँ, वहाँ से भी डेढ़ किलोमीटर।
दिखता है?
हाँ हाँ।
रश तो नहीं है बारह?
नहीं नहीं, कोई नहीं।
ठीक है।
हर महादेव।
हर हर महादेव। ठीक है, ਸਾਹਮਣੇ ਸਾਹਿਲ ਕਿੱਦਾਂ?
ਓਕੇ ਆ ਤਾਂ ਪਿਆ ਕੀ ਆ?
ਪਿੱਛੋਂ ਦਿਖਾਤਾ ਮੈਂ।
ਰੌਲਾ ਪਾਇਆ ਹੋਇਆ ਬਾਲ ਦੇ।
ਪਿੱਛੇ ਦਿਖਾਤਾ ਮੈਂ।
ਇਹ ਦਸ ਮਿੰਟ ਚੜ ਜਾਂਦਾ ਮੇਰੇ ਵਰਗਾ ਤਾਂ ਕੀ ਦੱਸ। ਇਹ ਥੱਕੇ ਹੋਏ ਤੁਸੀਂ।
ਪਿੱਛੇ ਦਿਖਾਤਾ ਮੈਂ ਕਿਹਾ ਉਹ ਸਾਹਿਲ ਬੈਠਾ।
ਕੁਛ ਨਹੀਂ ਹੈਗਾ, ਥਕਾਵਟ ਹੁੰਦੀ ਨਹੀਂ ਆਪਾਂ ਨੂੰ।
ਕੈਮਰਾ ਟਕਾਈ ਰੱਖਣਾ ਮੈਂ ਹੁਣ।
ਗੱਡੀ ਚੱਲ ਰਹੀ ਹੈ ਰੋਡ 'ਤੇ।
ਹੌਲੀ ਹੌਲੀ ਚਲੀ ਜਾਂਦੇ ਆ, ਦੇਖਿਓ ਬਾਕੀ।
Hi guys.
ਚੱਕ ਦੇਗਾ ਮੈਨੂੰ। ਇਹ ਵੀ ਵੀਰ ਚੱਲੇ ਦਰਸ਼ਨ ਕਰਨ।
ਬੋਲੋ ਹਰ ਹਰ ਜ਼ੋਰ ਸੇ।
ਮਹਾਦੇਵ। हर हर महादेव। बोल केदार बाबा की जय, Tungnath ਬਾਬਾ ਕੀ ਜੈ।
ਅੱਗੇ ਬਸ, ਅੱਗੇ ਅੱਗੇ ਖੜੀ।
Wow, nature like very very beautiful.
ਦੋ ਮਿੰਟ ਦੀ ਰੈਸਟ, ਫਿਰ ਇੱਕ ਕਿਲੋਮੀਟਰ ਰਹਿ ਗਿਆ ਸਾਰਾ ਆਪਣਾ। ਉਹ ਸਾਹਮਣੇ ਜਾਣਾ ਉੱਪਰ ਜਿੱਥੇ ਉਹ ਧੁੰਦ ਜਿਹੇ ਤੇ ਬੱਦਲ ਜਿਹੇ ਆ।
ਬੱਦਲ ਦੇ ਵਿੱਚ।
ਹਾਂ, ਪਾਣੀ ਦੀ ਬੋਤਲ ਸੱਠ ਰੁਪਏ।
Only sixty rupees.
ਮਜ਼ਾ ਆ ਗਿਆ ਨਾ।
ਬੋਤਲ ਆਪਦੀ ਬਾਹਰੋਂ, ਪਾਣੀ ਨਾਲ ਹੀ ਲੈ ਕੇ ਆਓ ਭਰਾਵਾ, ਸਭ ਕੁਝ ਆਪਣਾ ਲੈ ਕੇ ਆਓ। ਇਹਦਾ ਛਿੱਲ ਲਾਉਂਦੇ ਨੇ ਪੂਰੀ।
ਪਰ ਬੰਦਾ ਪਰ ਬੰਦਾ ਇਹ ਸੋਚਦਾ ਵੀ ਸੱਠ ਰੁਪਏ ਖਰਚਣੇ ਮਨਜ਼ੂਰ ਆ,
ਕੀ ਕਰੀਏ, ਸੀਗੀ ਨਹੀਂ ਰਾਜ ਕਿਤੇ।
ਕਿਉਂਕਿ ਨਹੀਂ ਉੱਦਾਂ ਹੀ ਭਾਰ ਚੱਕਣਾ ਬਹੁਤ ਔਖਾ ਲੱਗਦਾ। ਆਹ ਦੇਖੋ ਤਾਂ ਮੇਰਾ ਭਾਰ, drone drone battery, power bank, ਸਾਰਾ ਕੁਛ ਇਹਦੇ ਵਿੱਚ ਆ। ਇਹਦੇ ਵਿੱਚ ਰੇਨਕੋਟ
ਰੇਨਕੋਟ, ਰੇਨਕੋਟ।
ਹਲਕੇ।
ਚਲੋ
ਚਲੋ ਚਲੀਏ ਅੱਗੇ ਵੱਲ। ਚਲੋ ਉਧਰ ਠੀਕ ਆ, ਪੋਹਾ ਖਾ ਕੇ ਤੁਰੇ ਸੀ, ਪਾਣੀ ਸਿਪ ਸਿਪ ਕਰਕੇ ਪੀ ਜਾਣਾ ਸੀ। ਮੈਂ ਇੱਕ ਵਾਰੀ ਨਹੀਂ ਪੀਤਾ, ਹੁਣ ਪੀਂਦੇ ਖੋ ਕੇ ਇੱਥੋਂ।
ਘੁੱਟ ਘੁੱਟ
ਹਾਂ, ਫੜੀ ਯਾਰ, ਪਾਣੀ ਪੀ ਲਈਏ ਮਾੜਾ ਜਿਹਾ,
ਪਾਣੀ। ਓ ਬਾਏ,
ਠੰਡੇ ਬੜਾ,
ਮਹਿੰਗਾ ਪਾਣੀ ਪੀਤਾ ਜਾ ਰਿਹਾ ਭਾਜੀ।
ਸੱਠਾਂ ਵਾਲਾ ਪਾਣੀ। ਕੁਛ ਖਾ ਲਈਏ।
फ्रूट चाट सौ रुपये का है, खाली खीरा साठ रुपये, ये सारे जूस पचास।
ਬਸ ਬੈਠ ਜਾਂਦੇ ਕਿਤੇ ਨਾ ਕਿਤੇ, ਖੀਰੇ ਖਾ ਕੇ ਘਰੇ ਪੁੱਛੀਦੇ ਨਹੀਂ ਇੱਥੇ ਖਾਈਦੇ ਸੱਠਾਂ ਸੱਠਾਂ ਦੇ ਲੈ ਕੇ।
बस बस बस, वो तो दे दो जो सा बचा खीरा इधर दे दो। खीरे नहीं पाते हैं पूरे काट ला बना नमक तो
ਦੇਖਣਾ ਭਰਾਵਾ, ਹੂੰ ਕੈਮਰੇ ਦਾ ਨਾ ਕੰਮ ਕਰਦੇ ਹੋ, ਘੋੜਾ ਚੜਨ ਲੱਗਾ ਇੱਥੇ, ਕਚਰਾ ਸਾਰਾ ਕੂੜੇ 'ਚ। ਚਲੋ ਅੱਗੇ ਵੱਲ ਵਧਦੇ ਹਾਂ ਹੁਣ। ਬਸ ਪਹੁੰਚ ਗਏ ਸਾਹਮਣੇ ਸ਼੍ਰੀ Tungnath। ਇੱਥੋਂ ਦੀ ਲੰਘ ਕੇ ਉਹ ਸਾਹਮਣੇ ਜਾਣਾ ਆਪਾਂ। ਆ ਸਾਹਿਲ ਅੱਗੇ ਜਾਂਦਾ ਪਿਆ, ਆਹ ਸਾਈਡ ਵਿਊ। ਇੱਥੇ ਰੁਕੇ ਆ ਤੇ ਸਾਹਿਲ ਪਿੱਛੇ ਪ੍ਰੋਗਰਾਮ ਲਾਉਣ ਗਿਆ। ਮਸਾਲੇ ਵਾਲੇ ਜ਼ਿਆਦਾ ਹੀ ਖਾ ਲਏ ਖੀਰੇ ਜਿਹੇ ਹੋਣੇ। ਆਹ ਦੇਖੋ ਉਹ ਸਾਹਮਣੇ ਆ। ਤੇ ਹੁਣ ਆਪਾਂ ਸਾਹਿਲ ਨੂੰ ਇੱਥੋਂ ਨਾਲ ਲੈ ਕੇ ਦਰਸ਼ਨ ਨਾਲ ਜਾਂਦੇ ਆ।